ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਅੱਜ ਮੈਂ ਜਿਹੜੀ ਪਿੰਡ 'ਚ ਖੜ੍ਹਾ ਵਾਂ ਆਪਣਾ ਦੇਰਗਵਾਰ, ਕਲਾਨੌਰ ਦੇ ਨੇੜੇ, ਜ਼ਿਲ੍ਹਾ ਗੁਰਦਾਸਪੁਰ। ਹੁਣ ਤੁਸੀਂ ਕਹੋਗੇ ਕਿ ਇੰਨੀਆਂ ਗਾਵਾਂ ਜਾਂ ਕਿੱਦਾਂ ਕਿਵੇਂ, ਚਲੋ ਰਿਪੀਟਰ ਦੀ ਗੱਲ ਬਾਅਦ 'ਚ ਕਰਾਂਗੇ ਆਪਾਂ, ਕਿਉਂਕਿ ਇਹ ਗਾਵਾਂ ਦੇ ਵਿੱਚੋਂ ਕੁਝ ਰਿਪੀਟਰ ਵੀ ਨੇ, ਚਲੋ ਜਿਨ੍ਹਾਂ ਦਾ ਇਲਾਜ ਅਜੇ ਚੱਲਣਾ ਵਾ। ਤੇ ਇਹ ਵੀਡੀਓ ਤਾਂ ਬਣਾ ਰਹੇ ਆ ਕਿ ਇੰਨੀਆਂ ਗਾਵਾਂ ਦੇ ਵਿੱਚੋਂ ਚਲੋ ਇਹ ਅੱਜ ਇੱਕ ਗਾਂ ਆਪਣੀ ਹੈ ਨਾ, ਇਹ ਰਿਪੀਟਰ ਜਿਹੜੀ ਉਹ ਗੱਭਣ ਹੋ ਚੁੱਕੀ ਆ, ਤੇ ਦੂਜੀ ਵੀ ਚਲੋ ਲਾਗੇ ਹੀ ਆ ਟਾਈਮ ਟੂਮ, ਦੂਜੀ ਵੀ ਗੱਭਣ ਹੀ ਆ। ਬਾਕੀ ਇਹ ਮੈਂ ਗੱਲ ਦੱਸਣ ਡਿਆ ਕਿ ਇੰਨੀਆਂ ਗਾਵਾਂ ਚਲੋ ਹਨਾ, ਇਹ ਬੜੀ ਵੱਡੀ ਸੇਵਾ ਵੀਰ ਜੀ। ਇਹ ਤੁਸੀਂ ਹੁਣ ਐਵੇਂ ਨਾ ਕਹਿਣ ਡਿਆ ਪਏ ਕੋਈ ਕਿੱਦਾਂ ਵਾ, ਕਿਵੇਂ ਕਿਵੇਂ ਨਹੀਂ ਆ। ਵੇਖੋ, ਇਹ ਬੜੀ ਵੱਡੀ ਸੇਵਾ। ਇਹ ਵੀਰ ਆਪਣਾ ਫਾਰਮਰ, ਜਿੱਥੇ ਛੋਟੇ ਜਿਹੇ ਫਾਰਮ ਤੇ ਖੜ੍ਹੇ ਆ ਆਪਾਂ ਹਨਾ, ਇਹ ਮਤਲਬ ਜਿਵੇਂ ਕੋਈ ਵੀ ਗਾਂ ਹਨਾ ਵਿਚਾਰੀ, ਜਿਵੇਂ ਜਿਸ ਤਰ੍ਹਾਂ ਕੋਈ ਦੇ ਦਿੰਦਾ ਫਾਰਮਰ ਕਿ ਨਹੀਂ ਸੇਵਾ ਹੋਣ ਡਈ, ਨਹੀਂ ਪੱਠੇ ਪੈਣ ਡੇ ਜਾਂ ਕਿੱਦਾਂ, ਇਹ ਭਰਾ ਦੀ ਵੀ ਬੜੀ ਵੱਡੀ ਸੇਵਾ ਵਾ ਕਿ ਜਿਹੜੀ ਇੰਨੀਆਂ ਗਾਵਾਂ ਦੀ ਸੇਵਾ ਕਰ ਰਿਹਾ। ਤੁਸੀਂ ਐਵੇਂ ਨਾ ਸਮਝੋ ਕਿ ਕਿਵੇਂ ਆ, ਕਿਉਂ ਆ, ਕਿੱਦਾਂ ਬੰਨੀਆਂ ਕਿਵੇਂ, ਕਈ ਬੋਲ ਹੀ ਦਿੰਦੇ ਆ ਨਾ, ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ, ਇਹ ਵੀਰ ਜੀ ਸੇਵਾ ਵਾ। ਇਹਨਾਂ ਵਿੱਚੋਂ ਤੁਸੀਂ ਕੁਝ ਜ਼ਿਆਦਾਤਰ ਰਿਪੀਟਰ ਹੀ ਸਮਝੋ ਜਿਨ੍ਹਾਂ ਦੇ ਇਲਾਜ ਚੱਲਣੇ ਆ ਜਾਂ ਇਲਾਜ ਹੋਣੇ ਆ। ਤੇ ਜਿਹੜੀਆਂ ਦੋ ਗਾਵਾਂ ਨੇ ਹਨਾ ਆਪਣੀਆਂ ਪਾਸ, ਆਹ ਦੋ ਗਾਵਾਂ ਨਾ, ਇਹ ਦੋ ਗਾਵਾਂ ਨੇ ਜਿਹੜੀਆਂ 2-2 ਮਹੀਨੇ ਦੇ ਪਲੱਸ ਮਤਲਬ ਹੋ ਗਈਆਂ ਨੇ।
ਹਾਂਜੀ।
ਤੇ ਇੰਨੇ ਜਾਨਵਰਾਂ ਦੇ ਵਿੱਚੋਂ, ਇੰਨੀਆਂ ਗਾਵਾਂ ਦੇ ਵਿੱਚੋਂ ਦੋ ਅੱਜ ਚੈੱਕ ਪਾਸ ਕਰਤੀਆਂ ਨੇ ਪਿੰਡ ਦੇਰਗਵਾਰ ਤੇ ਨੇੜੇ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਆਪਾਂ ਬਹੁਤੀ ਗੱਲ ਨਹੀਂ ਕਰਨੀ, ਤੁਹਾਨੂੰ ਮੇਰਾ ਫਾਰਮਰ ਭਰਾ ਹੀ ਦੱਸੂਗਾ ਸਾਰੀ ਗੱਲਬਾਤ ਕਿ ਕਿਵੇਂ, ਕਿੰਨਾ ਟਾਈਮ ਇਹਨਾਂ ਨੂੰ ਹੋ ਗਿਆ ਵਾ, ਕਿੰਨੀ ਵਾਰੀ ਸੀਮਨ ਲੱਗੇ ਨੇ ਤੇ ਕੀ ਗੱਲਬਾਤ ਹੈ, ਸਾਰੀ ਗੱਲਬਾਤ ਦੱਸਣਗੇ, ਠੀਕ ਹੈ ਜੀ। ਤੇ ਬਾਕੀ ਚਲੋ ਕਰਦੇ ਹਾਂ ਗੱਲਬਾਤ ਆਪਾਂ ਹਨਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਕਿੰਨਾ ਚਿਰ ਮਤਲਬ ਆਪਣੀਆਂ ਗਾਵਾਂ ਨੂੰ ਹੋ ਗਿਆ ਜੇ, ਦੱਸਿਓ ਭਲਾ ਸਾਰੀ ਗੱਲ।
ਇਹ ਜੀ ਆਪਾਂ ਗਾਵਾਂ ਇਹ ਦੋਵਾਂ ਨੂੰ, ਪਰਲੀ ਗਾਂ ਤੇ ਸਾਲ ਡੇਢ ਸਾਲ ਹੋ ਗਿਆ ਜੀ ਸੂਈ ਨੂੰ।
ਅੱਛਾ, ਪਰਲੀ ਜਿਹੜੀ ਹੈ ਨਾ।
ਸਾਲ ਡੇਢ ਸਾਲ ਤੋਂ ਰਿਪੀਟਰ ਆ। ਹਾਂ। ਪੰਜ ਛੇ ਵਾਰੀ ਵੱਛੇ ਕੋਈ ਬਣਾਈ, ਨਹੀਂ ਖਲੋਤੀ ਇਹ ਗਾਂ।
ਅੱਛਾ ਜੀ, ਹਾਂਜੀ ਹਾਂਜੀ।
ਤੇ ਟੀਕੇ ਵੀ ਚਲੋ ਡਾਕਟਰਾਂ ਕੋਲ ਚਾਰ ਪੰਜ ਵਾਰੀ ਲਵਾਏ ਆ, ਦਵਾਈ ਵੀ ਧਰਾਈ, ਟੀਕੇ ਵੀ ਲਵਾਏ, ਨਹੀਂ ਗੱਲ ਬਣੀ।
ਮਤਲਬ 10-12 ਵਾਰੀ ਦੀ ਕਹਿਣ ਦੇ ਮਤਲਬ ਕਿ ਬਣ ਚੁੱਕੀ ਹੈ ਇਹ, ਹਨਾ?
ਬਣ ਚੁੱਕੀ ਆ, ਪਰ ਨਹੀਂ ਗੱਲ ਬਣੀ। ਤੇ ਤੁਹਾਡੇ ਢਿੱਲੋਂ ਸਾਹਿਬ ਇੱਕੋ ਸੀਮਨ ਨਾਲ ਹੀ ਖਲੋਤੀ ਆ।
ਮੈਂ
ਸਿਰਫ ਇੱਕ 150 ਰੁਪਏ ਦਾ ਟੀਕੇ ਦੇ ਨਾਲ ਗਾਂ ਕੇ ਦੋਵੇਂ।
ਮਤਲਬ 150 ਦੇ ਨਾਲ ਰਿਪੀਟਰ ਗੱਭਣ ਹੋ ਚੁੱਕੀ ਹੈ, ਵੀ ਬੜੀ ਵੱਡੀ ਗੱਲ ਆ। ਨਾ ਕੋਈ ਦਵਾਈ, ਨਾ ਕੋਈ ਪਾਊਡਰ, ਨਾ ਕੋਈ ਕੁਝ।
ਇਹਨਾਂ ਨੂੰ ਚਾਰਿਆ ਜੀ।
ਤੇ ਸਿਰਫ ਇੱਕ ਸੀਮਨ ਆਪਣਾ ਲੱਗਾ ਵਾ। ਤੇ ਵੇਖੋ ਸੱਚੇ ਪਾਤਸ਼ਾਹ ਦੀ ਕਿਰਪਾ, ਧੰਨ ਗੁਰੂ ਰਾਮਦਾਸ ਦੀ, ਕਿ ਹੈਗੀ ਗੱਲਬਾਤ। ਚਲੋ ਪਹਿਲੀ ਵਾਰੀ ਆਪਾਂ ਫਾਰਮ ਆਏ ਸੀ ਉਦੋਂ ਗਾਂ ਵਾਰੀ ਭਰਾ ਦੇ ਫਾਰਮ 'ਚ ਸੀਮਨ ਲਾਇਆ ਸੀ। ਤੇ ਅੱਜ ਦੱਸਿਓ ਸਾਰੀ ਗੱਲਬਾਤ ਕਿ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ।
ਬਿਲਕੁਲ ਜੀ, ਅਸੀਂ ਤੇ ਇਹੋ ਆਖਾਂਗੇ ਆਪਣੇ ਇਲਾਕੇ 'ਚ ਜਿੰਨੇ ਵੀ ਆ, ਹਾਂਜੀ, ਢਿੱਲੋਂ ਸਾਹਿਬ ਨਾਲ ਕੰਟੈਕਟ ਕਰਨਾ ਚਾਹੀਦਾ ਜੀ।
ਕਿਰਪਾ ਹੈਗੀ ਆ ਜਾਂ ਨਹੀਂ।
ਬਹੁਤ ਵਧੀਆ ਜੀ ਇਹ।
ਕਿਉਂਕਿ ਏਡੀ ਵੱਡੀ ਸੇਵਾ ਵੇਖੋ ਹੁਣ।
ਦੋ ਗਾਵਾਂ ਆਪਾਂ ਕਰਾਈਆਂ, ਡਾਕਟਰ ਸਾਹਿਬ ਕੋਲ ਟੀਕੇ ਲਵਾਏ। ਹਾਂ। ਨਾਰਮਲ ਟੀਕੇ ਨਾਲ ਲਵਾਏ, ਕੋਈ ਦਵਾਈ ਨਹੀਂ ਧਰਾਈ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਦੋਵੇਂ ਅੱਜ ਚੈੱਕ ਪਾਸ ਹੋਈਆਂ।
ਹਾਂ, ਮਤਲਬ ਇਹ ਕਿ 10 ਤੋਂ 12 ਵਾਰੀ ਇਹਨਾਂ ਨੇ ਨਾ ਚੈੱਕ ਮੇਰੇ ਤੋਂ ਪਹਿਲਾਂ, ਚਲੋ ਇਹਨਾਂ ਦਾ ਆਪਣਾ ਡਾਕਟਰ ਹੀ, ਰਿਸ਼ਤੇਦਾਰ ਸਮਝ ਲਓ, ਉਹਨਾਂ ਨੇ ਚੈੱਕ ਪਾਸ ਕਰਤੀਆਂ ਸੀ ਤੇ ਮੈਂ ਦੁਬਾਰਾ ਹੱਥ ਨਹੀਂ ਪਾਉਣਾ ਚਾਹੁੰਦਾ ਇਹਨਾਂ ਦੇ ਅੰਦਰ, ਕਿਉਂਕਿ ਤੁਹਾਨੂੰ ਪਤਾ ਬਾਰ-ਬਾਰ ਹੱਥ ਪਾਉਣਾ ਚੰਗਾ ਨਹੀਂ ਹੈ ਨਾ।
ਬਿਲਕੁਲ ਜੀ।
ਤੇ ਬਾਕੀ ਬੜੀ ਖੁਸ਼ੀ ਹੋਈ ਹੈ ਕਿ ਚਲੋ ਦੋ ਇੰਨੇ ਜਾਨਵਰਾਂ ਚੋਂ ਆਪਣਿਆਂ ਚੋਂ ਦੋ ਜਿਹੜੀਆਂ ਹੋ ਚੁੱਕੀਆਂ ਤੇ ਹੁਣ ਬਾਕੀਆਂ ਦੀ ਵੀ ਆਸ ਬੱਝੀ ਆ, ਹੌਲੀ ਹੌਲੀ ਸਾਰੀਆਂ ਲੀਹ ਤੇ ਲਿਆਵਾਂਗੇ। ਸਭ ਤੋਂ ਮੇਨ ਗੱਲ ਇਹੋ ਹੀ ਆ ਕਿ ਵੇਖੋ ਨਾ ਕੋਈ ਹਨਾ ਦਵਾਈ ਨਾ ਕੁਝ, ਤੇ ਡਾਇਰੈਕਟ ਇੱਕ ਸੀਮਨ 150 ਦੇ ਵਿੱਚ ਜਾਨਵਰ ਗੱਭਣ ਹੋ ਜਾਣਾ ਹਨਾ।
ਕੋਈ ਦਵਾਈ ਬਿਲਕੁਲ।
ਤੇ ਬੜੀ ਵੱਡੀ ਗੱਲ ਹੁੰਦੀ ਹੈ, ਉਹਦੀ ਕਿਰਪਾ ਵਾ ਸਾਰੀ। ਹੋਰ ਕੁਝ ਭਰਾ ਬਾਰੇ ਕਹਿਣਾ ਚਾਹੁੰਦੇ, ਦੱਸੋ ਕੋਈ ਗੱਲਬਾਤ।
ਬਹੁਤ ਵਧੀਆ ਜੀ, ਜਿੰਨੇ ਵੀ ਆਪਣੇ ਲਾਗੇ ਚਾਗੇ ਆ, ਆਪਣੇ ਢਿੱਲੋਂ ਸਾਹਿਬ ਦੇ ਏਰੀਏ 'ਚ, ਇਹਨਾਂ ਨਾਲ ਕੰਟੈਕਟ ਕਰਨਾ ਚਾਹੀਦਾ ਜੀ।
ਵੇਖੋ ਰਿਐਲਿਟੀ ਆ ਹਰ ਚੀਜ਼
ਜਿੰਨਾ ਹੋ ਜੇ ਓਨਾ ਹੀ ਚੰਗਾ ਵਾ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ।
ਕਿਉਂਕਿ ਸੇਵਾ ਬੜੀ ਵੱਡੀ।
ਨਹੀਂ ਬਣਾਉਣ ਦੇ ਚੱਕਰ 'ਚ ਜੋ ਸੱਚਾਈ ਆ ਉਹ ਦੱਸੀ ਆ। ਹਾਂਜੀ। ਤੇ ਆਪਣੀਆਂ ਦੋਵੇਂ ਗਾਵਾਂ ਇਹਦੇ ਰਿਪੀਟਰ ਸੀ ਤੇ ਦੋਵਾਂ ਨੂੰ ਇੱਕ ਇੱਕ ਟੀਕਾ ਲੱਗਾ ਤੇ ਇੱਕੋ ਇੱਕ ਟੀਕੇ ਤੇ ਖਲੋਤੀ।
ਵੇਖ ਲਓ, ਨਾ ਕੋਈ ਦਵਾਈ, ਨਾ ਪਾਊਡਰ, ਨਾ ਕੁਝ।
ਤੁਹਾਡੇ ਕੋਲ ਨਹੀਂ ਅਸੀਂ ਚੈੱਕ ਕਰਾਈਆਂ, ਅਸੀਂ ਆਪਣੀ ਤਸੱਲੀ ਲਈ ਬਾਹਰੋਂ ਵੀ ਚੈੱਕ ਕਰਾਈਆਂ।
ਬਾਹਰੋਂ ਵੀ ਕਰਾਈਆਂ ਕਿ ਚਲੋ ਹਨਾ ਯਕੀਨ ਹੋ ਜੇ। ਚਲੋ ਬਹੁਤ ਵਧੀਆ ਗੱਲ ਆ, ਖੁਸ਼ੀ ਵਾਲੀ ਗੱਲ ਆ ਕਿ ਇਹ ਆ ਕਿ ਬਾਕੀਆਂ ਤੇ ਵੀ ਹੁਣ ਆਸ ਬੱਝੂਗੀ। ਚਲੋ ਇੰਨੀਆਂ ਦੇ ਵਿੱਚੋਂ ਜੇ ਦੋ ਦੀ ਆਸ ਬੱਝ ਗਈ ਆ ਹਨਾ, ਬਾਕੀਆਂ ਦੀ ਵੀ ਹੌਲੀ ਹੌਲੀ ਸੱਚੇ ਪਾਤਸ਼ਾਹ ਮਿਹਰ ਕਰੂਗਾ। ਕੋਈ ਗੱਲ ਨਹੀਂ, ਇਦਾਂ ਡਾਇਰੈਕਟ ਸੀਮਨ ਹੀ ਰੱਖਾਂਗੇ ਇਹਨਾਂ ਨੂੰ ਤੇ ਉਹਦੀ ਕਿਰਪਾ ਦੇ ਨਾਲ ਸਾਰੀਆਂ ਗੱਭਣ ਕਰਾਂਗੇ। ਕੋਈ ਜੜੀ ਬੂਟੀ ਨਹੀਂ, ਕੋਈ ਕੁਝ ਨਹੀਂ। ਵੇਖੋ ਹੁੰਦਾ ਤੇ ਉਹਦੇ ਹੱਥ ਦਾ, ਉਹਦੇ ਬਖਸ਼ੇ।
ਪਰਮਾਤਮਾ ਦੇ ਹੱਥ ਵੱਸ ਆ ਜੀ।
ਉਹਦੇ ਹੱਥ ਵੱਸ ਆ ਨਾ ਬਾਕੀ।
ਕਈਆਂ ਦੇ ਹੱਥ ਹੀ ਇਹੋ ਜਿਹਾ ਪਰਮਾਤਮਾ ਵੱਲੋਂ ਹੀ ਹੁੰਦਾ ਵਾ ਜੀ।
ਹਾਂ, ਕਿਉਂਕਿ ਵੇਖੋ ਆਪਣਾ ਇੰਨੇ ਚਿਰ ਤੋਂ ਭਾਵੇਂ ਛੋਟਾ ਜਿਹਾ ਫਾਰਮ ਆ, ਜਿੱਦਾਂ ਮਰਜ਼ੀ, ਪਰ ਖੱਜਲ ਖਰਾਬੀ ਤੇ ਹੈਗੀ ਹੀ ਇੱਕ।
ਬਿਲਕੁਲ ਜੀ, ਖੱਜਲ ਖਰਾਬੀ।
ਨਾ ਬਣਨਾ ਜਾਨਵਰ ਹਨਾ, ਬੜੀ ਵੱਡੀ ਖੱਜਲ
ਗੱਭਣ ਹੋਣ ਤੇ ਕਿਸੇ ਪਾਸੇ ਲੱਗਣੀਆਂ ਥੋੜ੍ਹੀਆਂ।
ਨਾ ਫਿਰ ਇਦਾਂ ਪੱਠੇ ਪਾਉਣੇ ਕਿੱਥੋਂ, ਇੰਨਾ ਸਾਰਾ ਖਰਚਾ, ਬੜਾ ਔਖਾ ਹੋ ਜਾਂਦੀ ਇਹ ਚੀਜ਼ ਹਨਾ। ਤੇ ਹੁਣ ਇਹ ਆ ਕਿ ਜਿਉਂ ਜਿਉਂ ਆਸ ਬੱਝੂਗੀ, ਤਿਉਂ ਤਿਉਂ ਇਹਨਾਂ ਦਾ ਹਨਾ ਆਪਣਾ ਸੇਵਾ ਕਰਨ ਦਾ ਵੀ ਥੋੜ੍ਹਾ ਜਿਹਾ ਹੋ ਜਾਂਦਾ ਵਾ ਹਨਾ, ਸੇਵਾ ਵੱਧ ਜਾਂਦੀ ਇਹਨਾਂ ਦੀ। ਤੇ ਬਾਕੀ ਵੇਖੋ, ਕਈ ਜਿਨ੍ਹਾਂ ਨੇ ਵੀਡੀਓ ਵੇਖਣੀ ਆ, ਜਿਨ੍ਹਾਂ ਤੱਕ ਪਹੁੰਚਣੀ ਆ, ਕਈ ਹੋਰ ਵੀ ਤੰਗ ਬੈਠੇ ਨੇ ਵਿਚਾਰੇ, ਦੁਖੀ ਬੈਠੇ ਨੇ, ਉਹਨਾਂ ਦਾ ਵੀਡੀਓ ਹੌਸਲਾ ਬਣਨੀ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਮਤਲਬ ਯਕੀਨ ਰੱਖਣਾ ਚਾਹੀਦਾ?
ਗਾਵਾਂ ਬਣਦੀਆਂ, ਇਹ ਨਹੀਂ ਕਿ ਦੁਨੀਆ ਆਖ ਦਿੰਦੀ ਗਾਂ ਬਣਦੀ ਨਹੀਂ ਆ, ਗਾਂ ਬਣਦੀ ਆ, ਸੇਵਾ ਮੰਗਦੀ ਆ ਗਾਂ। ਹਾਂਜੀ। ਕਿ ਚੰਗੇ ਡਾਕਟਰ ਕੋਲ, ਜਿੱਦਾਂ ਢਿੱਲੋਂ ਸਾਹਿਬ ਆ, ਵਧੀਆ ਸੀਮਨ ਲਾ ਕੇ, ਕਈਆਂ ਤੇ ਇਹ ਨਹੀਂ ਪਤਾ ਸੀਮਨ ਛੱਡਣਾ ਕਿੱਥੇ ਆ।
ਕਿੱਥੇ ਛੱਡਣਾ। ਤੇ ਕਿੰਨੇ ਚਿਰ ਚ ਗਨ ਪਾਸਿੰਗ, ਆਪਣੀ ਸਪੀਡ ਸਪੂਡ ਸਹੀ ਹੈ ਨਾ ਬਿਲਕੁਲ?
ਬਿਲਕੁਲ ਜੀ, 10-20 ਸੈਕਿੰਡ ਚ ਆਪਣੀ ਗਨ ਪਾਸ ਹੁੰਦੀ ਆ ਜੀ।
ਇੰਨੀ ਸਪੀਡ ਚ ਆਪਾਂ ਟੀਕਾ ਭਰਿਆ ਸੀ ਤੇ ਉਹ ਸਪੀਡ ਦੇ ਰਿਜ਼ਲਟ ਚੈੱਕ ਕਰ ਲਓ। ਬਾਕੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਭਾਜੀ, ਸਪੋਰਟ ਕਰਨ ਲਈ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹਨਾਂ ਨੂੰ ਕਿਹਾ ਕਰੋ ਜਿਹੜੇ ਵੀਡੀਓ ਦੇਖਦੇ ਆ, ਜਿਨ੍ਹਾਂ ਦੇ ਕੰਮ ਹੋਏ ਆ, ਤੁਸੀਂ ਉਹਨਾਂ ਨੂੰ ਵੀ ਮਾੜੀ ਜਿਹੀ ਰਿਕੁਐਸਟ ਕਰੋ ਕਿ ਸਪੋਰਟ ਕਰਨ ਇਹਦੀ।
ਸਪੋਰਟ ਕਰੋ ਜੀ, ਜਿਹਦਾ ਕੰਮ ਹੋਇਆ ਉਹਨੇ ਤੇ ਆਪੇ ਹੀ ਕਹਿਣਾ ਵਾ।
ਵੇਖੋ
ਕਈ ਲੱਤਾਂ ਖਿੱਚਣ ਵਾਲੇ ਬਹੁਤ ਆ ਜੀ।
ਹਾਂ, ਮਾੜਾ ਵੀ ਬੋਲਦੇ ਨੇ ਕਈ, ਹਨਾ। ਵੇਖੋ, ਕਈ ਕਹਿੰਦੇ ਨੇ ਕਿ ਐਦਾਂ ਵਾ, ਓਦਾਂ ਵਾ, ਉਹਨਾਂ ਨੂੰ ਕੀ, ਵੇਖੋ, ਆਪਾਂ ਮਾੜਾ ਥੋੜ੍ਹਾ ਕਰਦੇ ਪਏ ਕਿ ਏਦਾਂ, ਦੱਸੋ ਮੈਨੂੰ।
ਇਹਦਾ ਭਲਾ ਹੀ ਕੀਤਾ ਹੋਣਾ, ਗਾਵਾਂ ਗੱਭਣ ਹੋਈਆਂ ਵਾ ਤੇ ਤੁਸੀਂ ਭਲਾ ਕੀਤਾ ਤੇ ਤਾਂ ਹੀ ਆ ਵੀਡੀਓ ਬਣੀ ਆ।
ਬਸ, ਬਸ, ਹੁਣ ਜੇ ਵੇਖੋ ਹਾਂ, ਦੱਸਾਂ ਗੱਲ ਕੀ ਹੈ, ਜੇ ਮਤਲਬ 150 ਚ ਰਿਪੀਟਰਾਂ ਗੱਭਣ ਹੋ ਗਈਆਂ, ਅਗਲਾ ਵੀ ਖੁਸ਼ ਯਾਰ, ਗਾਈਆਂ ਗੱਭਣ ਹੋ ਗਈਆਂ, ਹੋਰ ਕੀ ਚਾਹੀਦਾ ਵਾ?
ਫੇਕ ਵਾਲਾ ਕੰਮ ਤੇ ਹੈ ਨਹੀਂ।
ਹੋਰ ਦੱਸੋ ਫਿਰ ਢਿੱਲੋਂ ਸਾਹਿਬ ਕੀ ਕਰਨ? ਬਾਕੀ ਵੀਰ ਜੀ, ਸੇਵਾ ਵਾ ਬੜੀ ਵੱਡੀ, ਤੇ ਇਹ ਇਹਨਾਂ ਵਿੱਚੋਂ ਬਹੁਤੀਆਂ ਅਜੇ ਰਿਪੀਟਰ ਨੇ। ਚਲੋ ਆਪਾਂ ਟਰੀਟਮੈਂਟ ਕਰਾਂਗੇ, ਟਰੀਟਮੈਂਟ ਕੀ ਕਰਾਂਗੇ, ਸੀਮਨ ਹੀ ਕਰਾਂਗੇ। ਤੇ ਜਿਵੇਂ ਇਹ ਦੋ ਗੱਭਣਾਂ ਕੀਤੀਆਂ ਤੇ ਬਾਕੀ ਵੀ ਗੱਭਣਾਂ ਕਰਕੇ ਦਿਖਾਵਾਂਗੇ। ਕੋਈ ਜ਼ਿਆਦਾ ਫੀਸ ਨਹੀਂ ਆ, ਸਿਰਫ ਇੱਕ ਨਾਰਮਲ ਖਰਚੇ ਦੇ ਵਿੱਚ ਆਪਾਂ ਮਤਲਬ ਜੋ ਵੀ ਆ ਸੀਮਨ ਦਾ ਖਰਚਾ ਵਾ ਨਾਰਮਲ, ਉਹਦੇ ਵਿੱਚ ਹੀ ਗੱਭਣ ਕਰਨੀ ਆ ਤੇ ਇਹਨਾਂ ਦੀ ਸੇਵਾ ਲੁੱਟਣੀ ਆ ਤੇ ਇਹਨਾਂ ਦੀ ਜਾਨ ਬਚਾਉਣੀ ਆ ਜਿੰਨੀ ਬਚਦੀ ਆ। ਤੇ ਇਹੋ ਹੀ ਆਪਣਾ ਸੋਚ ਆ, ਕਰਕੇ ਦਿਖਾਉਣਾ। ਜਿੱਥੇ ਨਹੀਂ ਹੁੰਦੀਆਂ ਤੇ ਹੋਰ ਵੀ ਵੀਡੀਓ ਆਪਣੀਆਂ ਆ ਰਹੀਆਂ ਨੇ, ਫਾਰਮਰ ਭਰਾ ਵੀ ਭੇਜਣਗੇ। ਤੇ ਜਿਹੜੇ ਮੇਰੇ ਫਾਰਮਰ ਭਰਾ ਵੀਡੀਓ ਦੇਖਦੇ ਆ ਨਾ, ਵੇਖੋ ਦੱਸਾਂ ਗੱਲ ਕੀ ਆ, ਚਲੋ ਮੈਨੂੰ ਵੀ ਦੇਖ ਲਓ ਮੇਰੇ ਭਰਾ ਇੱਕ ਵਾਰੀ, ਹਨਾ। ਜਿਹੜੇ ਮੇਰੇ ਫਾਰਮਰ ਭਰਾ ਵੀਡੀਓ ਦੇਖਦੇ ਨੇ, ਉਹਨਾਂ ਨੂੰ ਜਿਨ੍ਹਾਂ ਦੇ ਜਾਨਵਰ ਚੈੱਕ ਪਾਸ ਹੋ ਗਏ, ਜਿਹੜੇ ਦੂਰ ਬੈਠੇ ਨੇ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਕਿ ਵੀਰ ਜੀ, ਜਿੱਦਣ ਚੈੱਕ ਕਰਦੇ ਹੋ ਤੇ ਮੈਨੂੰ ਫੋਨ ਕਰਕੇ ਜ਼ਰੂਰ ਦੱਸੋ ਤੇ ਮੇਰੀ ਸਪੋਰਟ ਵੀ ਕਰੋ, ਕਿਉਂਕਿ ਮੈਂ ਤੁਹਾਡੇ ਨਾਲ ਖੜ੍ਹਿਆ ਇੰਨਾ ਟਾਈਮ, ਹਨਾ। ਤੇ ਆਪਾਂ ਚੰਗਾ ਕਰਦੇ ਆਂ, ਭਲਾ ਕਰਦੇ ਆਂ, ਕੋਈ ਮਾੜਾ ਨਹੀਂ ਕਰਨ ਡੇ। ਸ਼ੇਅਰ ਕਰਿਆ ਕਰੋ ਤਾਂ ਕਿ ਵੀਡੀਓ ਗਾਂਹ ਵੀ ਕਿਤੇ ਪਹੁੰਚੇ, ਹਨਾ, ਤੇ ਕਿਸੇ ਦੀ ਹੌਸਲਾ ਬਣੇ ਵੀਡੀਓ, ਤੇ ਇਹ ਬੜੀ ਵੱਡੀ ਗੱਲ ਹੁੰਦੀ ਆ। ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਸੀਂ ਫਾਰਮਰ ਭਰਾ ਦੀ ਗੱਲ ਸੁਣ ਹੀ ਲਈ ਆ, ਇਹ ਰਿਐਲਿਟੀ ਆ। ਸ਼ੇਅਰ ਕਰਿਆ ਕਰੋ। ਇੱਕ ਥੋੜ੍ਹੇ ਵਿੱਚ ਕੰਮ ਕਰਕੇ ਦੇਣ ਡੇ ਆ। ਇਹ ਕੋਈ ਮਤਲਬ ਆਪਾਂ ਕੋਈ ਫੀਸ ਨਹੀਂ ਹੈ ਜਾਂ ਕਿੱਦਾਂ, ਜੇ ਉਹਦੀ ਕਿਰਪਾ ਵਾ, ਬਖਸ਼ਿਸ਼ ਹੈ, ਇਹ ਨਹੀਂ ਕਿ ਮਤਲਬ ਫੀਸ ਹੈ ਜਾਂ ਕਿੱਦਾਂ। ਤੁਸੀਂ ਸੁਣ ਹੀ ਲਿਆ ਵਾ, ਮੈਨੂੰ ਦੱਸਣ ਦੀ ਲੋੜ ਨਹੀਂ। ਬਾਕੀ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸ ਦਿਓ ਕਿਵੇਂ ਆ ਭਰਾ ਦਾ ਕੰਮਕਾਰ। ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।